ਨਵੀਂ ਜੋੜਾ ਜਿੰਦਾਬਾਦ! ਨਵੀਂ ਜੋੜਾ ਜਿੰਦਾਬਾਦ! ਨਵੀਂ ਜੋੜਾ ਜਿੰਦਾਬਾਦ!
ਹਾਂਜੀ ਨਵੀ ਜੀ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਤੇ ਅੱਜ ਹਰ ਵੱਖ-ਵੱਖ ਵਾਰਡਾਂ 'ਚ ਤੁਸੀਂ ਗਏ ਜੇ ਡੋਰ ਟੂ ਡੋਰ, ਕਿਸ ਤਰ੍ਹਾਂ ਦਾ ਸਮਰਥਨ ਮਿਲਿਆ?
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ, ਸੋ ਅੱਜ ਇੰਨਾ ਭਰਵਾਂ ਹੁੰਗਾਰਾ ਵਾਰਡ ਵਾਸੀਆਂ ਵੱਲੋਂ ਮਿਲਿਆ ਜੋ ਮੇਰੀ ਸੋਚ ਤੋਂ ਪਰੇ, ਜਿਸ ਨੂੰ ਦੇਖਦੇ ਹੋਏ ਵਿਰੋਧੀਆਂ ਦੇ ਹੋਸ਼ ਉੱਡ ਗਏ ਆ। ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਣੀ। ਭਰਵਾਂ ਇਕੱਠ ਵੇਖ ਕੇ ਲੋਕੀ, ਪਬਲਿਕ ਆਪ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਲੇਡੀਜ਼ ਆਪ ਘਰੋਂ ਬਾਹਰ ਨਿਕਲੀਆਂ ਆਪਣੇ ਭਰਾ, ਆਪਣੇ ਪੁੱਤਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ। ਮੇਰੇ ਵੀਰ, ਮੇਰੇ ਬਜ਼ੁਰਗ ਮੇਰੇ ਹੱਕ ਲਈ ਚੋਣ ਪ੍ਰਚਾਰ ਕਰਨ ਲਈ ਨਿਕਲੇ ਸੀ। ਜਿਹੜਾ door to door road show ਅੱਜ ਸੀਗਾ, ਉਹ ਇੰਨਾ ਕੁ ਜ਼ਬਰਦਸਤ ਹੋਇਆ ਕਿ ਮੈਨੂੰ ਨਹੀਂ ਲੱਗਦਾ ਕਿ ਉਸ ਰੋਡ ਸ਼ੋਅ ਤੋਂ ਬਾਅਦ ਕੁਛ ਕਹਿਣ ਦੀ ਲੋੜ ਬਾਕੀ ਹੈ ਜਾਂ ਕੁਛ ਸੋਚਣ ਦੀ ਲੋੜ ਹੈ। ਇੰਨਾ ਭਰਵਾਂ ਹੁੰਗਾਰਾ ਅਤੇ ਇੰਨਾ ਭਰਵਾਂ ਪਿਆਰ ਦੇਣ ਲਈ ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਨਾਲ ਹੀ ਮੈਂ ਵਾਰਡ ਵਾਸੀਆਂ ਨੂੰ ਇੱਕ ਅਪੀਲ ਵੀ ਕਰਦਾ ਕਿ ਹੁਣ ਬੜਿਆਂ ਨੇ ਤੁਹਾਡੇ ਕੋਲ ਆਉਣਾ, ਜਿਵੇਂ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਉਹ ਇੱਕ ਪੈਰਾਸ਼ੂਟ ਰਾਹੀਂ ਆਇਆ ਹੋਇਆ ਕੈਂਡੀਡੇਟ ਹੈ, ਪੈਰਾਸ਼ੂਟ ਰਾਹੀਂ ਆਇਆ ਅਤੇ ਪੈਰਾਸ਼ੂਟ ਰਾਹੀਂ ਹੀ ਉਹਨੇ ਵਾਪਸ ਚਲ ਜਾਣਾ। ਦੂਸਰਾ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ, ਉਹ ਇੱਕ ਘੰਟੇ ਦੇ ਅੰਦਰ ਚਾਰ ਪਾਰਟੀਆਂ ਬਦਲ ਗਿਆ। ਪਹਿਲੋਂ ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਨਾਲ ਹੀ ਉਹ ਹੁਣ ਬੀਜੇਪੀ ਦਾ ਕੈਂਡੀਡੇਟ ਬਣ ਗਿਆ। ਸੋ ਇਹੋ ਜਿਹੇ ਬਰਸਾਤੀ ਡੱਡੂਆਂ ਤੋਂ ਬਚਣ ਦੀ ਲੋੜ ਹੈ, ਇਹੋ ਜਿਹੇ ਬਰਸਾਤੀ ਡੱਡੂਆਂ ਤੋਂ ਸਾਵਧਾਨ ਹੋਣ ਦੀ ਲੋੜ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵਾਰਡ ਵਾਸੀਆਂ ਦੇ ਕੋਲ, ਬੜਾ ਸੁਨਹਿਰੀ ਮੌਕਾ, ਇਹ ਮੌਕੇ ਨੂੰ ਵਿਅਰਥ ਨਾ ਗਵਾਇਓ। ਆਓ ਰਲ ਮਿਲ ਕੇ ਕਾਂਗਰਸ ਪਾਰਟੀ ਦਾ ਮੇਅਰ ਬਣਾਈਏ ਤੇ ਚੋਣ ਨਿਸ਼ਾਨ ਪੰਜੇ ਤੇ 21 ਦਸੰਬਰ ਨੂੰ ਚੋਣ ਨਿਸ਼ਾਨ ਪੰਜਾ, ਮੈਂ ਫਿਰ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਚੋਣ ਨਿਸ਼ਾਨ ਪੰਜਾ, ਪੰਜਵੇਂ ਨੰਬਰ ਤੇ ਸੁੱਚ ਹੈ ਨਵਪ੍ਰੀਤ ਸਿੰਘ। ਆਓ ਰਲ ਮਿਲ ਕੇ ਮੈਨੂੰ ਕੌਂਸਲਰ ਬਣਾਓ ਤੇ ਇਹ ਸੀਟ ਜਿੱਤ ਕੇ ਆਪਾਂ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੀ ਝੋਲੀ ਪਾਈਏ ਤੇ ਨਾਲ ਹੀ ਕਾਂਗਰਸ ਪਾਰਟੀ ਦਾ ਮੇਅਰ ਬਣਾਈਏ।